ਪੁਰਾਣੇ ਜ਼ਮਾਨਿਆਂ 'ਚ ਲੋਕ ਅਫੀਮ ਲੈ ਲੈਂਦੇ ਸੀਗੇ, ਹਨਾ ਜੀ, ਪੋਸਤ ਲੈ ਲੈਂਦੇ ਸੀਗੇ, ਪਰ ਉਹ ਡਰੱਗ ਨਸ਼ਾ ਨਹੀਂ ਕਰਦੇ ਸੀਗੇ। ਇਹ ਦਵਾਈਆਂ 'ਚ ਵੀ ਪੈ ਰਹੀ ਹੈ। ਇਹ ਤਾਂ ਸਾਨੂੰ ਕੋਈ ਨਾ ਕੋਈ ਇੱਕ ਬੋਰਡ ਬਣਾ ਕੇ ਉਹਦੇ 'ਚ, ਜਿਹਦੇ 'ਚ ਬੁੱਧੀਜੀਵੀ ਹੋਵੇ, ਜਿਹਦੇ 'ਚ ਬੁੱਧੀਜੀਵੀ ਤੋਂ ਇਲਾਵਾ ਡਾਕਟਰ ਹੋਣ, ਡਾਕਟਰਾਂ ਦੇ ਨਾਲ ਉਹਨਾਂ ਦੀ ਸਲਾਹ ਦੇ ਨਾਲ ਜਿਹੜੇ ਇਸ ਦਾ ਸੇਵਨ ਕਰ ਰਹੇ ਆ, ਦੇਖੋ ਉਹਨਾਂ ਦੇ ਲਈ ਮੈਂ ਤਾਂ ਕਹੂੰਗਾ ਸਰਕਾਰ ਆਉਣ ਤੋਂ ਖੋਲ੍ਹ ਦੇਣੀ ਚਾਹੀਦੀ ਹੈ, ਉਹਨਾਂ ਨੂੰ ਕਾਰਡ ਬਣਾ ਦੇਣ ਜਾਣ ਉਹਨਾਂ ਦੇ, ਕਿਉਂਕਿ ਦਵਾਈ ਦੇ ਤੌਰ ਤੇ ਉਹਨਾਂ ਨੂੰ ਇਹ ਜਿਹੜੀ ਡੋਜ਼ ਹੈ ਉਹ ਸਰਕਾਰ ਵੱਲੋਂ ਮੁਹੱਈਆ ਕਰਾਈ ਜਾਣੀ ਚਾਹੀਦੀ ਹੈ, ਜਿਸ ਤਰ੍ਹਾਂ ਪਹਿਲਾਂ ਪਰਮਿਟ ਬਣੇ ਹੋਏ ਸੀਗੇ। ਸੋ ਉਹ ਇਹ ਬਹੁਤ ਜ਼ਰੂਰੀ ਹੈ ਸਾਨੂੰ। ਜੇ ਤੁਸੀਂ ਕਹੋ ਵੀ ਇੱਦਾਂ ਹੀ ਨਸ਼ਾ ਖਤਮ ਹੋ ਜਾਊਗਾ, ਨਹੀਂ ਹੋਣਾ। ਸਰਕਾਰਾਂ ਨੇ ਦਮਗਜੇ ਵੀ ਮਾਰ ਲਏ, 24 ਘੰਟਿਆਂ 'ਚ ਵੀ ਗੱਲ ਕਰ ਲਈ, ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰਆਂ ਵੀ ਖਾ ਲਈਆਂ, ਪਰ ਨਹੀਂ ਹੋਇਆ। ਤੁਹਾਨੂੰ ਹੁਣ ਕਈ ਲੋਕ ਕਹਿ ਦੇਣਗੇ ਜੀ ਵੀ ਅਕਾਲੀ ਕਿਹੜੀਆਂ ਗੱਲਾਂ ਕਰ ਰਹੇ ਆ, ਜੋ ਇਹ ਕਹਿ ਰਹੇ ਸੀਗੇ ਜੀ ਵੀ ਅਕਾਲੀਆਂ ਨੇ ਉਹ ਕਰਿਆ, ਅਕਾਲੀਆਂ ਨੇ ਉਹ ਕਰਿਆ, ਪਰ ਅੱਜ ਇੱਕ ਵੀ ਦੋਸ਼ ਸਾਬਤ ਨਹੀਂ ਹੋਇਆ। ਰਾਜਨੀਤਿਕ ਤੌਰ ਤੇ ਸਾਨੂੰ ਇਹ ਮੁੱਦਾ ਬਣਾ ਕੇ, ਨਸ਼ੇ ਦਾ ਮੁੱਦਾ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਿਆ ਗਿਆ।
ਕੀ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਮਨਾ ਪਾਓਗੇ ਵੀ ਰਵਾਇਤੀ ਨਸ਼ੇ ਨੂੰ ਲੈ ਕੇ ਆਪਾਂ ਵੀ ਇਹ ਪੰਜਾਬ ਦੇ ਵਿੱਚ ਜਦੋਂ ਸਰਕਾਰ ਬਣਦੀ ਹੈ ਤਾਂ ਇਹ ਆਪਾਂ ਖੋਲ੍ਹ ਦਈਏ? ਸੁਖਬੀਰ ਸਿੰਘ ਬਾਦਲ ਇਹਦੇ ਤੇ ਪ੍ਰਤੀ ਹਾਮੀ ਭਰ ਦੇਣਗੇ ਕਿ ਨਹੀਂ?
ਤੁਸੀਂ ਇਹ ਦੱਸੋ, ਤੁਸੀਂ ਪੱਤਰਕਾਰ ਹੋ, ਤੁਹਾਡੀ ਵੀ ਰਾਏ ਹੈਗੀ ਕਿ ਨਹੀਂ? ਸੱਚ ਬੋਲਿਓ।
ਇਹਦੇ ਵਾਸਤੇ ਇਹ ਜ਼ਰੂਰੀ ਹੈ ਵੀ ਨਸ਼ੇ ਦਾ ਅਸਲ ਦੇ ਵਿੱਚ ਸਿਆਸਤ ਤੋਂ ਪਾਸੇ ਹਟ ਕੇ ਹੱਲ ਹੈ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ।
ਬਿਲਕੁਲ ਹੱਲ ਹੋਣਾ ਚਾਹੀਦਾ। ਮੈਂ ਆਪਣੀ ਰਾਏ ਨਹੀਂ ਦੇ ਰਿਹਾ, ਮੈਂ ਤੁਹਾਨੂੰ ਜੋ ਸਾਨੂੰ ਫੀਡਬੈਕ ਆ ਰਹੀ ਹੈ, ਜੋ ਸਾਨੂੰ ਲੋਕ ਕਹਿ ਰਹੇ ਹੈ ਵੀ ਤੁਸੀਂ ਇਹ ਸੁਝਾਅ ਪਾਰਟੀ 'ਚ ਰੱਖੋ ਜੀ, ਤੁਸੀਂ ਇਹ ਗੱਲ ਕਰੋ ਜੀ। ਲੋਕ ਚਾਹ ਰਹੇ ਹੈ ਵੀ ਯਾਰ ਵੀ ਸਾਡਾ ਇਹ ਚਿੱਟੇ ਤੋਂ ਖਹਿੜਾ ਛੁੱਟੇ। ਮੇਰੀ ਇਹ ਜਿਹੜੀ ਰਾਏ ਹੈ ਇਹ ਲੋਕਾਂ ਦੀ ਰਾਏ ਹੈ, ਜਿਹੜੀ ਲੋਕਾਂ ਦੀ ਰਾਏ ਹੁੰਦੀ ਹੈ ਉਹ ਸੁਣਨੀ ਵੀ ਚਾਹੀਦੀ ਹੈ, ਉਹਦੇ ਵਿਚਾਰ ਵੀ ਕਰਨਾ ਚਾਹੀਦਾ।
ਪੰਜਾਬ ਦੀ ਸਿਆਸਤ ਦੇ ਵਿੱਚ 2027 ਦੀਆਂ ਚੋਣਾਂ ਤੋਂ ਪਹਿਲਾਂ ਜਿਸ ਤਰ੍ਹਾਂ ਸਮੀਕਰਨ ਬਣਦੇ ਦਿਖਾਈ ਦੇ ਰਹੇ ਨੇ, ਵੱਖੋ ਵੱਖ ਪਾਰਟੀਆਂ ਦੇ ਵੱਲੋਂ ਆਪੋ ਆਪਣੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਉੱਥੇ ਗੱਲਬਾਤ ਹੋਵੇਗੀ ਅੱਜ ਮੋਹਾਲੀ ਹਲਕੇ ਦੀ, ਕਿਉਂਕਿ ਮੋਹਾਲੀ ਹਲਕੇ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜਿਹੜੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਨੇ ਪੰਜਾਬ ਭਰ ਦੇ ਵਿੱਚ, ਕੁਝ ਪਿੰਡਾਂ ਨੂੰ ਲੈ ਕੇ ਉਹ ਚੋਣਾਂ ਇੱਥੇ ਨਹੀਂ ਹੋ ਸਕੀਆਂ। ਇਸ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਪ੍ਰਵਿੰਦਰ ਸਿੰਘ ਸੋਹਾਣਾ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋਹਾਣਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ Puadh TV Punjab ਤੇ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋਹਾਣਾ ਸਾਹਿਬ, ਮੋਹਾਲੀ ਦੀ ਸਿਆਸਤ ਕੀ ਕਹਿੰਦੀ ਹੈ? ਕਿਉਂਕਿ ਜਿਸ ਤਰ੍ਹਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨਹੀਂ ਹੋਈਆਂ, ਕਿਉਂਕਿ ਇਸ ਨੂੰ ਲੈ ਕੇ ਦਾਅਵੇ ਕੀਤੇ ਜਾ ਰਹੇ ਸੀ ਕਿ 2027 ਦਾ ਸੈਮੀਫਾਈਨਲ ਹੈ, ਵੱਖੋ ਵੱਖ ਤਰ੍ਹਾਂ ਦੇ ਸੀ, ਪਰ ਮੋਹਾਲੀ ਦੇ ਵਿੱਚ ਉਹ ਚੋਣਾਂ ਨਹੀਂ ਹੋਈਆਂ। ਉਸ ਤੋਂ ਬਿਨਾਂ ਹੁਣ ਸਿਆਸਤ ਕੀ ਕਹਿ ਰਹੀ ਹੈ 2027 ਦੇ ਲਈ?
ਦੇਖੋ, ਮੋਹਾਲੀ ਦੇ ਵਿੱਚ ਜਿਹੜੀਆਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨਹੀਂ ਹੋਈਆਂ, ਸਾਡੇ 14 ਪਿੰਡ ਜਿਹੜੇ ਜਿਹਦੀਆਂ ਪੰਚਾਇਤਾਂ ਸੀਗੀਆਂ, ਬਲਾਕ ਸੰਮਤੀ ਦੇ ਜ਼ੋਨ ਬਣੇ ਹੋਏ, ਤੇ ਉਹ ਇੱਕਦਮ ਇੱਕ ਪਾਸੇ ਤਾਂ ਨੋਟੀਫਿਕੇਸ਼ਨ ਹੋ ਰਿਹਾ ਇਹ ਜਿਹੜੀਆਂ ਪੰਚਾਇਤੀ ਰਾਜ ਦੀਆਂ ਚੋਣਾਂ ਦਾ, ਤੇ ਦੂਜੇ ਪਾਸੇ ਉਸੇ ਦਿਨ ਸੇਮ ਡੇ ਇੱਕ ਨੋਟੀਫਿਕੇਸ਼ਨ ਹੋ ਰਿਹਾ ਕਿ ਇਹਨਾਂ ਪਿੰਡਾਂ ਨੂੰ ਅੱਜ ਕਾਰਪੋਰੇਸ਼ਨ ਦੇ ਵਿੱਚ ਸ਼ਾਮਲ ਕਰ ਲਿਆ ਗਿਆ। ਉਹਨਾਂ ਪਿੰਡਾਂ ਦੇ ਇਤਰਾਜ਼ ਕੋਈ ਨਹੀਂ ਮੰਗੇ, ਕੁਛ ਨਹੀਂ ਉਹਦਾ ਕਰਿਆ। ਨਹੀਂ ਤਾਂ ਇਹ ਹੈ ਵੀ ਜਦੋਂ ਕੋਈ ਪਿੰਡ ਸ਼ਾਮਲ ਕਰਨਾ ਹੁੰਦਾ ਉਹ ਤੋਂ ਪਹਿਲਾਂ ਇਤਰਾਜ਼ ਮੰਗੇ ਜਾਂਦੇ ਵੀ ਤੁਹਾਡਾ ਪਿੰਡ ਕਾਰਪੋਰੇਸ਼ਨ 'ਚ ਪਾ ਲਈਏ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ।
ਇੱਕਦਮ। ਪਰ ਉਹ ਹੁਣ ਬਿੱਲੀ ਥੈਲਿਓਂ ਬਾਹਰ ਆਈ, ਹੁਣ ਪਤਾ ਲੱਗਿਆ ਕਿ ਉਹਨਾਂ ਪਿੰਡਾਂ ਦੀ ਜਿਹੜੀ ਜ਼ਮੀਨ ਹੈ, ਰਸਤੇ, ਗੋਰਾਂ, ਖਾਲੇ, ਪਈਆਂ ਕਹਿ ਦਿੰਦੇ ਆਪਾਂ, ਉਹ ਸਾਰੀ ਜ਼ਮੀਨ ਜਿਸ ਪ੍ਰੋਜੈਕਟ ਦੇ ਵਿੱਚ ਆ ਰਹੀ ਹੈ ਉਹਨੂੰ ਅਕਵਾਇਰ ਕੀਤਾ ਜਾ ਰਿਹਾ ਔਰ ਜੋ ਮਾਰਕੀਟ ਰੇਟ ਹੈ, ਸਰਕਾਰੀ ਬਾਜ਼ਾਰੀ ਕੀਮਤ, ਉਹ ਤੋਂ 4 ਗੁਣਾ ਵੱਧ ਉਹਨੂੰ ਪੈਸੇ ਦੇ ਜਾ ਰਹੇ ਹੈ। ਉਹ ਸਰਾਸਰ ਧੱਕਾ, ਕਿਉਂਕਿ ਹੁਣ ਰੇਟ ਤਾਂ ਇੱਥੇ ਜਿਹੜਾ ਸਰਕਾਰੀ ਰੇਟ ਉਹ ਤੋਂ 20 ਗੁਣਾ ਰੇਟ ਜ਼ਿਆਦਾ, ਪਰ ਸਰਕਾਰ ਬਿਲਡਰਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ, ਸਰਕਾਰ ਆਪਣੇ ਚਹੇਤਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਇਹ ਸਾਰਾ ਕੁਝ ਉਹਨਾਂ ਨੇ ਜਿਹੜੀ ਪਿੰਡ ਸ਼ਾਮਲ ਕਰੇ ਕਾਹਲੀ ਕਾਹਲੀ 'ਚ। ਔਰ ਹੁਣ ਉਹਨਾਂ ਪਿੰਡਾਂ ਦੀ ਸਰਕਾਰ ਨੇ ਸਾਰੀਆਂ ਲਿਸਟਾਂ ਮੰਗ ਲਈਆਂ ਵੀ ਕਿਹੜੇ ਪਿੰਡ ਦੀ ਕਿੰਨੀ ਸ਼ਾਮਲਾਟ ਹੈ, ਕਿਹੜੇ ਪ੍ਰੋਜੈਕਟ 'ਚ ਆਉਂਦੀ ਹੈ। ਸੋ ਬੜੇ ਬਿਲਡਰਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ, ਦਿੱਲੀ ਦੇ ਧਾੜਵੀਆਂ ਨੂੰ ਇੱਥੇ ਜਿਹੜਾ ਹੈ ਉਹਨਾਂ ਤੋਂ ਪੈਸੇ ਲੈਣ ਦੇ ਲਈ, ਮੈਂ ਤਾਂ ਕਹੂੰਗਾ ਇਹ ਜਿਹੜਾ ਹੈ ਕੰਮ ਬੜੀ ਜਲਦੀ ਦੇ ਵਿੱਚ ਕੀਤਾ।
ਤੇ ਸੋਹਾਣਾ ਸਾਹਿਬ, ਹੁਣ ਜੇਕਰ ਆਪਾਂ 27 ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ 2012 ਦੇ ਵਿੱਚ ਸਰਕਾਰ ਬਣਦੀ ਹੈ ਅਕਾਲੀ ਦਲ ਦੀ, ਪਹਿਲਾਂ 2007 ਦੇ ਵਿੱਚ ਸੀ, 12 ਦੇ ਰਿਪੀਟ ਹੋ ਗਈ, ਤਾਂ ਉਸ ਤੋਂ ਬਾਅਦ 2017 ਤੱਕ ਰਹੀ ਹੈ। 2017 ਤੇ 2012 ਦੇ ਵਿੱਚ ਬੜੇ ਇਲਜ਼ਾਮ ਲੱਗੇ ਨੇ ਤੁਹਾਡੀ ਪਾਰਟੀ ਦੇ ਉੱਤੇ, ਨਸ਼ੇ ਦੀ ਗੱਲ ਕਰ ਲਈਏ। ਤੁਹਾਨੂੰ ਕੀ ਲੱਗਦਾ ਕਿ ਹੁਣ ਜੋ ਕੁਝ ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਸਿਆਸਤ ਪੂਰੇ ਜ਼ੋਰਾਂ ਦੇ ਉੱਤੇ ਹੈ, ਤੁਹਾਡੇ ਵੱਲੋਂ ਕੀ ਹੋਊਗਾ? ਜਿਵੇਂ ਤੁਹਾਡੇ ਪਾਰਟੀ ਦੇ ਵੱਲੋਂ ਵੀ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ 27 ਸਰਕਾਰ ਬਣਾਵਾਂਗੇ, ਤਾਂ ਤੁਸੀਂ ਨਸ਼ੇ ਦਾ ਹੱਲ ਕਿਵੇਂ ਕਰੋਗੇ? ਪੰਜਾਬ ਨੂੰ ਨਸ਼ਾ ਮੁਕਤ ਕਿਸ ਤਰ੍ਹਾਂ ਤੁਸੀਂ ਬਣਾਓਗੇ? ਕੀ ਤੁਹਾਡੇ ਕੋਲ ਕੋਈ ਪਲਾਨ ਹੈ ਕਿ ਜਿਸ ਤਰ੍ਹਾਂ ਨਸ਼ੇ ਨੂੰ ਖਤਮ ਕੀਤਾ ਜਾਂ ਫਿਰ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਭਾਵੇਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਗੱਲਾਂ ਕਹੀ ਸੀ, ਉਸ ਤੋਂ ਬਾਅਦ ਨਹੀਂ ਹੱਲ ਹੋਇਆ, ਜਾਂ ਫਿਰ ਅਰਵਿੰਦ ਕੇਜਰੀਵਾਲ ਤੇ bhagwant mann ਹੋਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ, 24 ਘੰਟਿਆਂ ਦੇ ਵਿੱਚ ਕੋਈ ਹੱਲ ਨਹੀਂ ਹੋਇਆ। ਇਸ ਦੇ ਬਾਬਤ ਤੁਹਾਡੇ ਕੀ ਵਿਚਾਰ ਨੇ? ਤੁਹਾਨੂੰ ਕੀ ਲੱਗਦਾ ਕਿ ਇਸ ਦੇ ਉੱਤੇ ਰਾਜਨੀਤੀ ਹੁੰਦੀ ਰਹੇਗੀ ਜਾਂ ਫਿਰ ਅਸਲ ਦੇ ਵਿੱਚ ਇਹਦਾ ਕੋਈ ਹੱਲ ਵੀ ਹੋਏਗਾ ਪੱਕਾ?
ਦੇਖੋ, ਬਿਲਕੁਲ ਤੁਸੀਂ ਸਹੀ ਕਿਹਾ ਕਿ ਰਾਜਨੀਤਿਕ ਤੌਰ ਤੇ ਸਾਨੂੰ ਇਹ ਮੁੱਦਾ ਬਣਾ ਕੇ, ਨਸ਼ੇ ਦਾ ਮੁੱਦਾ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਿਆ ਗਿਆ। ਦੋ ਸਰਕਾਰਾਂ 17 ਤੋਂ 22, 22 ਤੋਂ ਹੁਣ 26 ਹੋ ਗਿਆ ਸਰਕਾਰ ਬਣੀ ਨੂੰ, ਪਰ ਇੱਕ ਵੀ ਅਕਾਲੀ ਆਗੂ ਤੇ ਕੋਈ ਦੋਸ਼ ਸਾਬਤ ਨਹੀਂ ਹੋ ਸਕੇ ਹੁਣ ਤੱਕ ਨਸ਼ੇ ਵਾਲੇ। ਇਹਨਾਂ ਨੇ ਸਿਰਫ ਦੋਏ ਸਰਕਾਰਾਂ ਨੇ ਸਾਨੂੰ ਭੰਡਿਆ, ਬਦਨਾਮ ਕਰਿਆ ਨਸ਼ੇ ਦੀ ਜਿਹੜੀ ਜੋ ਇਹ ਕਹਿ ਰਹੇ ਸੀਗੇ ਜੀ ਵੀ ਅਕਾਲੀਆਂ ਨੇ ਉਹ ਕਰਿਆ, ਅਕਾਲੀਆਂ ਨੇ ਉਹ ਕਰਿਆ, ਪਰ ਅੱਜ ਇੱਕ ਵੀ ਦੋਸ਼ ਸਾਬਤ ਨਹੀਂ ਹੋਇਆ। ਰਹੀ ਗੱਲ ਦੇਖੋ ਨਸ਼ੇ ਦੀ, ਨਸ਼ਾ ਜੇ ਤੁਸੀਂ ਕਹੋ ਨਾ ਵੀ ਐਦਾਂ ਹੀ ਖਤਮ ਹੋ ਜਾਊਗਾ, ਨਹੀਂ ਹੋਣਾ। ਇਹਦੇ ਲਈ ਸਾਨੂੰ ਕੋਈ ਠੋਸ ਕਦਮ, ਇਹਦੇ ਲਈ ਕੋਈ ਸਾਨੂੰ ਦੇਖੋ ਅਸੀਂ, ਮੇਰੀ ਤਾਂ ਨਿੱਜੀ ਰਾਏ ਹੈ, ਕਿਉਂਕਿ ਮੈਂ ਸਰਪੰਚ ਵੀ ਰਿਹਾ, ਕੌਂਸਲਰ ਵੀ ਰਿਹਾ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਰਿਹਾ, ਤਜਰਬੇ ਦੇ ਤੌਰ ਤੇ ਇਹ ਕਹਿ ਰਿਹਾ ਕਿ ਨਸ਼ੇ ਨੂੰ ਖਤਮ ਕਰਨ ਦੇ ਲਈ ਜਿਹੜੇ ਸਾਡੇ ਭਰਾ, ਜਿਹੜੇ ਸਾਡੇ ਬਜ਼ੁਰਗ ਇਸ ਲਤ ਨਾਲ ਲੱਗੀ ਹੋਈ ਹੈ ਜਿਹੜਿਆਂ ਨੂੰ, ਉਹਨਾਂ ਦਾ ਕੋਈ ਢੁਕਵਾਂ ਪ੍ਰਬੰਧ ਕਰਨਾ ਚਾਹੀਦਾ। ਦੇਖੋ, ਉਹਨਾਂ ਦੇ ਲਈ ਕੋਈ ਜਿਸ ਤਰ੍ਹਾਂ ਦੇਖੋ ਪੁਰਾਣੇ ਜ਼ਮਾਨਿਆਂ 'ਚ ਲੋਕ ਅਫੀਮ ਲੈ ਲੈਂਦੇ ਸੀਗੇ, ਹੈ ਨਾ ਜੀ, ਪੋਸਤ ਲੈ ਲੈਂਦੇ ਸੀਗੇ, ਪਰ ਉਹ ਡਰੱਗ ਨਸ਼ਾ ਨਹੀਂ ਕਰਦੇ ਸੀਗੇ। ਉਹਦੇ ਨਾਲ ਤੁਸੀਂ ਇਹ ਲਾਓ ਵੀ ਮੈਂ ਤਾਂ ਆਪਣੇ ਪਿੰਡ ਦੀ ਗੱਲ ਕਰੂੰਗਾ, ਸਾਡੇ ਟਿੱਕਾ ਵੀਰਿੰਦਰ ਸਿੰਘ ਜੀ ਸੀਗੇ, ਉਹ 90 ਸਾਲ ਦੀ ਉਮਰ 'ਚ ਸਵਰਗ ਸਿਧਾਰ ਕੇ ਗਏ। ਸੋ ਇਹ ਦਵਾਈਆਂ 'ਚ ਵੀ ਪੈ ਰਹੀ ਹੈ। ਇਹ ਤਾਂ ਸਾਨੂੰ ਕੋਈ ਨਾ ਕੋਈ ਇੱਕ ਬੋਰਡ ਬਣਾ ਕੇ ਉਹਦੇ 'ਚ ਜਿਹਦੇ 'ਚ ਬੁੱਧੀਜੀਵੀ ਹੋਵੇ, ਜਿਹਦੇ 'ਚ ਬੁੱਧੀਜੀਵੀ ਤੋਂ ਇਲਾਵਾ ਡਾਕਟਰ ਹੋਣ, ਡਾਕਟਰਾਂ ਦੇ ਨਾਲ ਉਹਨਾਂ ਦੀ ਸਲਾਹ ਦੇ ਨਾਲ ਜਿਹੜੇ ਇਸ ਦਾ ਸੇਵਨ ਕਰ ਰਹੇ ਹੈ, ਦੇਖੋ ਉਹਨਾਂ ਦੇ ਲਈ ਮੈਂ ਤਾਂ ਕਹੂੰਗਾ ਸਰਕਾਰ ਆਉਣ ਤੋਂ ਖੋਲ੍ਹ ਦੇਣੀ ਚਾਹੀਦੀ ਹੈ, ਉਹਨਾਂ ਨੂੰ ਕਾਰਡ ਬਣਾ ਦੇਣ ਜਾਣ ਉਹਨਾਂ ਦੇ, ਕਿਉਂਕਿ ਦਵਾਈ ਦੇ ਤੌਰ 'ਤੇ ਉਹਨਾਂ ਨੂੰ ਇਹ ਜਿਹੜੀ ਡੋਜ਼ ਹੈ ਉਹ ਸਰਕਾਰ ਵੱਲੋਂ ਮੁਹੱਈਆ ਕਰਾਈ ਜਾਣੀ ਚਾਹੀਦੀ ਹੈ। ਜਿਸ ਤਰ੍ਹਾਂ ਪਹਿਲਾਂ ਪਰਮਿਟ ਬਣੇ ਹੋਏ ਸੀਗੇ, ਠੀਕ ਹੈ ਨਾ, ਉਹ ਜਿਹੜੇ ਬਜ਼ੁਰਗ ਹੈ ਉਹਨਾਂ ਦੇ ਕਈਆਂ ਦੇ ਹੁਣ ਵੀ ਬਣੇ ਹੋਏ ਹੈ। ਸੋ ਉਹ ਇਹ ਬਹੁਤ ਜ਼ਰੂਰੀ ਹੈ ਸਾਨੂੰ। ਜੇ ਤੁਸੀਂ ਕਹੋ ਵੀ ਇੱਦਾਂ ਹੀ ਨਸ਼ਾ ਖਤਮ ਹੋ ਜਾਊਗਾ, ਨਹੀਂ ਹੋਣਾ। ਇਹ ਨਾਮੁਮਕਿਨ ਹੈ। ਸਰਕਾਰਾਂ ਨੇ ਦਮਗਜੇ ਵੀ ਮਾਰ ਲਏ, 24 ਘੰਟਿਆਂ 'ਚ ਵੀ ਗੱਲ ਕਰ ਲਈ, ਗੁਟਕਾ ਸਾਹਿਬ ਦੇ ਹੱਥ ਰੱਖ ਕੇ ਸਹੁੰਆਂ ਵੀ ਖਾ ਲਈਆਂ, ਪਰ ਨਹੀਂ ਹੋਇਆ। ਇਹਦਾ ਹੱਲ ਇਹੀ ਹੈ ਕਿ ਜੇ ਸਰਕਾਰ ਸੁਹਿਰਦ ਹੋਵੇ, ਔਰ ਮੈਂ ਤਾਂ ਇਹ ਤੁਹਾਨੂੰ ਹੁਣ ਕਈ ਲੋਕ ਕਹਿ ਦੇਣਗੇ ਜੀ ਵੀ ਅਕਾਲੀ ਕਿਹੜੀਆਂ ਗੱਲਾਂ ਕਰ ਰਹੇ ਹੈ, ਠੀਕ ਹੈ ਨਾ, ਕਿਉਂਕਿ ਸਾਤੋਂ ਅਕਾਲੀ ਦਲ ਤੋਂ ਬਹੁਤ ਆਸ ਉਮੀਦ ਹੁੰਦੀ ਹੈ ਹਰੇਕ ਸਾਡੀ ਪੰਜਾਬ ਦੀ ਆਵਾਮ ਨੂੰ। ਇਹੀ ਗੱਲ ਕੋਈ ਕਾਂਗਰਸੀ ਕਹਿ ਦੇਵੇ ਉਹ ਸਰ ਪ੍ਰਮਾਣਿਤ ਹੈ, ਕਿਉਂਕਿ ਸਾਡਾ ਜਿਹੜਾ ਅਕਾਲੀ ਦਲ ਦਾ ਇਤਿਹਾਸ, ਸਾਡੀ ਜਿਹੜੀ ਪਾਰਟੀ ਹੈ ਉਹਦਾ ਸਾਨਾਮਤੀ ਇਤਿਹਾਸ ਹੈ, ਔਰ ਉਸ ਕਾਰਨ ਉਮੀਦ ਵੀ ਪੰਜਾਬ ਦੇ ਲੋਕਾਂ ਨੂੰ ਸਾਡੇ ਤੋਂ ਬਹੁਤ ਹੈ। ਸੋ ਇਸ ਕਰਕੇ ਇਹਦਾ ਢੁਕਵਾਂ ਪ੍ਰਬੰਧ, ਇਹਦਾ ਢੁਕਵਾਂ ਹੱਲ ਜ਼ਰੂਰ ਕੱਢਣਾ ਪਏਗਾ।
ਹੁਣ ਜਿਸ ਤਰ੍ਹਾਂ ਹੁਣ ਸਰਕਾਰ ਬਣਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ, ਸਾਰਿਆਂ ਵੱਲੋਂ ਕੀਤੇ ਜਾ ਰਹੇ ਨੇ, ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਹੁਣ ਅਕਾਲੀ ਦਲ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ, ਤਰਨਤਾਰਨ ਦੀ ਚੋਣ ਦੀ ਗੱਲ ਕਰ ਲਈ, ਹੜ੍ਹਾਂ ਦੇ ਵਿੱਚ ਗੱਲ ਕਰ ਲਈ, ਕਿਤੇ ਨਾ ਕਿਤੇ ਮਜ਼ਬੂਤੀ ਪੰਜਾਬ ਦੇ ਵਿੱਚ ਹੋਈ ਹੈ, ਇਸ ਬਾਬਤ ਤੁਹਾਨੂੰ ਕੀ ਲੱਗਦਾ ਕਿ ਹੁਣ ਕਿਹੜੇ ਮੁੱਦੇ ਹੋਣਗੇ ਹੋਰ ਜਿਹੜੇ ਪੰਜਾਬ ਦੇ ਅਕਾਲੀ ਦਲ ਮੋਹਾਲੀ ਦੀ ਗੱਲ ਕਰ ਲਈ ਆਪਾਂ ਉਹਦੇ ਉੱਤੇ ਤੁਹਾਡੇ ਹਲਕੇ ਕਿਹੜੇ ਮੁੱਦੇ ਹੋਣਗੇ ਜਿਹੜੇ ਤੁਸੀਂ ਲੋਕਾਂ ਦੇ ਵਿੱਚ ਲੈ ਕੇ ਜਾਓਗੇ, ਪਿੰਡ ਪੱਧਰ ਦੇ ਉੱਤੇ ਲੈ ਕੇ ਜਾਓਗੇ?
ਦੇਖੋ, ਅੱਜ ਸਭ ਤੋਂ ਵੱਡਾ ਮੁੱਦਾ law and order. Law and order ਅੱਜ ਫੇਲ ਹੋ ਗਿਆ। ਅੱਜ ਦਿਨ ਦਿਹਾੜੇ ਸਾਡੇ ਇਸ ਇਲਾਕੇ ਦੇ ਵਿੱਚ ਇੱਕ ਕਬੱਡੀ ਖਿਡਾਰੀ ਦਾ ਕਤਲ ਹੋਇਆ, ਉਹ ਵੀ ਕਿੱਥੇ ਹੋਇਆ? ਜਿੱਥੇ 2-2,500 3,000 ਬੰਦੇ ਦੀ ਗੈਦਰਿੰਗ ਸੀ। ਅੱਜ ਇੱਕ ਸਰਪੰਚ ਦਾ ਇੱਕ ਵਿਆਹ ਦੇ ਵਿੱਚ ਕਤਲ ਹੋ ਜਾਣਾ, ਦੇਖੋ ਉਹ ਜੇ ਵਿਆਹ 'ਚ ਗਿਆ ਸੀਗਾ, ਉਹਦੇ ਰਿਸ਼ਤੇਦਾਰ ਵੀ ਉੱਥੇ ਹੋਣੇ, ਉਹਦੇ ਯਾਰ ਮਿੱਤਰ ਵੀ ਉੱਥੇ ਹੋਣੇ, ਸ਼ਰੇਆਮ ਗੋਲੀਆਂ ਮਾਰ ਕੇ ਭੱਜ ਜਾਣਾ। ਇੱਕ ਬਿਊਟੀ ਪਾਰਲਰ ਦਾ ਕੁੜੀ ਕਹਿੰਦੇ ਕੋਈ ਬਾਹਰੋਂ ਕੋਰਸ ਕਰਕੇ ਆਈ ਸੀ, ਪਰਸੋਂ ਦੀ ਗੱਲ ਹੈ, ਪਤਾ ਨਹੀਂ ਕੱਲ੍ਹ ਦੀ, ਉਹਦਾ ਮਰਡਰ, ਦਿਨ ਦਿਹਾੜੇ ਮਰਡਰ। ਵੀ ਕਹਿਣ ਤੋਂ ਭਾਵ ਇਹ ਹੈ ਵੀ ਅੱਜ ਲਾ ਐਂਡ ਆਰਡਰ ਸਾਡਾ ਕਿੱਧਰ ਚਲਿਆ ਗਿਆ? ਜਿਹੜੇ ਗੱਲਾਂ ਕਰਦੇ ਸੀਗੇ ਵੀ ਪੰਜਾਬ 'ਚ ਚਿੜੀ ਨਹੀਂ ਫਰਕਣ ਦੇਵਾਂਗੇ, ਇਹ ਨਹੀਂ ਹੋਣ ਦੇਵਾਂਗੇ। ਉਹ ਅੱਜ ਲਾਅ ਐਂਡ ਆਰਡਰ ਫੇਲ ਹੋ ਕੇ ਅੱਜ ਦੇਖੋ ਕੋਈ ਵਪਾਰੀ ਇੱਥੇ ਸੁਰੱਖਿਅਤ ਨਹੀਂ, ਇੱਥੇ ਕੋਈ ਜਿਹੜਾ ਪੋਲੀਟੀਕਲ ਲੀਡਰ ਹੈ ਉਹ ਸੁਰੱਖਿਅਤ ਨਹੀਂ, ਇੱਥੇ ਕਿਸੇ ਪਿੰਡ ਦਾ ਸਰਪੰਚ ਨਹੀਂ ਸੁਰੱਖਿਅਤ, ਕੋਈ ਕੌਂਸਲਰ ਨਹੀਂ ਸੁਰੱਖਿਅਤ, ਕੋਈ ਨੰਬਰਦਾਰ ਨਹੀਂ ਸੁਰੱਖਿਅਤ। ਅੱਜ ਕਿੱਧਰ ਨੂੰ ਪੰਜਾਬ ਚਲੇ ਗਿਆ? ਕਿਵੇਂ ਸਾਡੇ ਪੰਜਾਬ ਵਿੱਚ ਇੰਡਸਟਰੀ ਕਿਸ ਤਰ੍ਹਾਂ ਹੋਊਗੀ? ਅਗਲਾ ਦੇਖੋ, ਆਉਣ ਤੋਂ ਪਹਿਲਾਂ ਪਹਿਲਾਂ ਗੱਲਾਂ ਕਰਦੇ ਸੀਗੇ ਯੂਪੀ ਬਿਹਾਰ ਵਾਲੀਆਂ, ਅੱਜ ਮੈਂ ਕਹਿੰਦਾ ਵੀ ਉਹਦੇ ਨਾਲੋਂ ਵੀ ਬੱਤਰ ਹਾਲਾਤ ਪੰਜਾਬ ਦੇ ਬਣ ਗਏ। ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਇਹਦੇ ਲਈ ਇਹਦਾ ਜਵਾਬ ਕੌਣ ਦੇਗਾ? ਠੀਕ ਹੈ ਨਾ? ਇਹ ਸਾਰਾ ਕੁਝ ਸਵਾਲ ਬਣ ਗਿਆ। ਦੂਜੀ ਰਹੀ ਗੱਲ, ਜਿਹੜੇ ਸੱਤਾ ਦੇ ਵਿੱਚ ਆਏ ਸੀਗੇ ਉਹ ਇੱਕ ਵਾਅਦਾ ਕਰਕੇ ਆਏ ਸੀਗੇ ਵੀ ਜਿਹੜੀ ਸਰਕਾਰ ਹੈ ਉਹ ਸੱਥਾਂ 'ਚੋਂ ਚੱਲੇਗੀ। ਅੱਜ ਸਰਕਾਰ ਸੱਥਾਂ ਤੋਂ ਨਹੀਂ ਚੱਲ ਰਹੀ, ਅੱਜ ਸਰਕਾਰ ਦਿੱਲੀ ਤੋਂ ਚੱਲ ਰਹੀ ਹੈ। ਅੱਜ ਸਰਕਾਰ ਦਿੱਲੀ ਦੇ ਧਾੜਵੀ ਇੱਥੇ ਸ਼ਾਮ ਬੇੜ ਦੰਡ ਵਾਲੀਆਂ ਕਹਾਣੀਆਂ ਸੁਣਾ ਕੇ, ਦੇਖੋ ਜਿਵੇਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਇਹਨਾਂ ਨੇ ਧੱਕਾ ਕਰਿਆ, ਉਹ ਜੱਗ ਜ਼ਾਹਰ ਹੈ, ਤੁਹਾਡੇ ਸਾਹਮਣੇ ਹੈ। ਫਿਰ ਵੀ ਸ਼੍ਰੋਮਣੀ ਅਕਾਲੀ ਦਲ ਨੇ ਕਰੀਬ ਕਰੀਬ ਮੇਰੇ ਖਿਆਲ ਨਾਲ 18-19 ਸੀਟਾਂ ਦੇ ਸ਼੍ਰੋਮਣੀ ਅਕਾਲੀ ਦਲ ਨੇ ਲੀਡ ਕਰਿਆ, ਦੂਜੇ ਨੰਬਰ ਤੇ ਰਹੇ 11 ਤੇ। ਤੇ ਉਹ ਤੋਂ ਬਾਅਦ ਸਾਡੇ 1000 ਦੇ ਲਗਭਗ ਕਾਗਜ਼ ਨਹੀਂ ਦਾਖਲ ਹੋਣ ਦਿੱਤੇ। ਸੋ ਇਸ ਕਰਕੇ ਇਹ ਹੈ ਸ਼੍ਰੋਮਣੀ ਅਕਾਲੀ ਦਲ ਨੇ ਇਹ ਲੜਾਈ ਪਹਿਲੇ ਦਿਨ ਤੋਂ, ਭਾਵੇਂ ਉਹ ਹੜ੍ਹਾਂ ਦੀ ਸੀਗੀ, ਉਸ ਸਮੇਂ ਲੋਕਾਂ ਨੂੰ ਸਮਝਾਤਾ ਕਿ ਖੇਤਰੀ ਪਾਰਟੀ ਦੀ ਪਰਿਭਾਸ਼ਾ ਕੀ ਹੈ, ਆਪਣਾ ਕੌਣ ਹੁੰਦਾ, ਆਪਣਾ ਤੁਹਾਡੇ ਲਈ ਕੀ ਕਰ ਸਕਦਾ ਆਪਣਾ। ਦੇਖੋ ਦੂਜੀ ਸਾਡੇ ਲੀਡਰ ਦੀ ਕੁਆਲਿਟੀ ਦੇਖੋ, ਉਹਦੇ ਖਿਲਾਫ, ਸਾਡੇ ਬੀਬਾ ਜੀ ਦੇ ਖਿਲਾਫ, ਮੈਂ ਕਹਿੰਦਾ ਬੱਚਿਆਂ ਤੱਕ ਹਰੇਕ ਲੀਡਰ ਨੇ ਟਾਰਗੇਟ ਕਰਿਆ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇੱਕ ਆਪਣੀ ਕੰਮ ਤੋਂ ਇਲਾਵਾ ਉਹਨਾਂ ਨੇ ਕਿਤੇ ਕਿਸੇ ਪਾਰਟੀ ਦੀ, ਦੂਜੀ ਦੀ, ਕਿਸੇ ਦੀ ਭੈਣ, ਕਿਸੇ ਦੀ ਪਤਨੀ, ਕਿਸੇ ਦਾ ਬੇਟਾ, ਕਿਸੇ ਨੂੰ ਟਾਰਗੇਟ ਨਹੀਂ ਕਰਿਆ। ਸਿਰਫ ਇੱਕ ਰੱਖਿਆ ਵੀ ਆਪਾਂ ਆਪਣੀ ਗੱਲ ਕਰੋ, ਆਪਣੀ ਲਕੀਰ ਵੱਡੀ ਖਿੱਚੋ, ਦੂਜੇ ਦੀ ਲਕੀਰ ਵੱਢਣ ਨਾਲੋਂ। ਔਰ ਉਹ ਦਿਨ ਅੱਜ ਲੋਕ ਯਾਦ ਕਰ ਰਹੇ ਹੈ ਵੀ ਵਾਕਈ ਯਾਰ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜਿਹੜੀ ਗੱਲ ਕਹੀ, ਦੇਖੋ ਜੇ ਉਹਨਾਂ ਨੇ ਕਿਹਾ ਵੀ ਮੈਂ ਇੰਟਰਨੈਸ਼ਨਲ ਏਅਰਪੋਰਟ ਬਣਾਉਂਗਾ, ਇੱਕ ਨਹੀਂ ਦੋ ਬਣਾਏ, ਠੀਕ ਹੈ। ਜੇ ਉਹਨਾਂ ਨੇ ਕਿਹਾ ਸੀ ਪਾਣੀ 'ਚ ਬੱਸਾਂ ਚਲਾਵਾਂਗੇ ਤਾਂ ਚਲਾਈਆਂ। ਜੇ ਉਹਨਾਂ ਨੇ ਕਿਹਾ ਵੀ ਸੜਕ ਤੇ ਬੰਬ ਸੁੱਟ ਦਿਓ ਸੜਕ ਨਹੀਂ ਟੁੱਟੂਗੀ, ਉਹ ਸੜਕਾਂ ਅੱਜ ਵੀ ਤੁਸੀਂ ਜਾ ਕੇ ਦੇਖ ਲਓ ਉੱਦਾਂ ਹੀ ਹੈ, ਠੀਕ ਹੈ ਨਾ। ਜੇ ਉਹਨਾਂ ਨੇ ਕਿਹਾ ਸੀਗਾ ਵੀ ਤੁਹਾਨੂੰ ਕਿਤੇ ਫਰਦ ਲੈਣ ਦੇ ਲਈ ਪਟਵਾਰਖਾਨੇ ਦੇ ਚੱਕਰ ਨਹੀਂ ਕੱਟਣੇ ਪੈਣਗੇ, ਤੁਹਾਡੀ ਆਨਲਾਈਨ ਮਿਲੇਗੀ, ਉਹ ਆਨਲਾਈਨ ਮਿਲ ਗਈ। ਜੇ ਆਰਸੀ ਦਾ ਕੰਮ ਕਿਹਾ ਉਹਨਾਂ ਨੇ, ਉਹ ਸਾਰਾ ਆਨਲਾਈਨ ਹੋ ਗਿਆ। ਜੇ ਸਾਹਿਬ ਬਾਦਲ ਨੇ, ਵੱਡਿਆਂ ਨੇ, ਮਰਹੂਮ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕਿਹਾ ਵੀ ਟਰੈਕਟਰ ਨੂੰ ਗੱਡਾ ਬਣਾਵਾਂਗੇ, ਬਣਾਇਆ। ਜੇ ਪਾਣੀ ਦੇ ਕਨੈਕਸ਼ਨ ਕਿਹਾ, ਬਿਜਲੀ ਆਪਣੇ ਬਿਜਲੀ ਫ੍ਰੀ ਕੀਤੀ ਜ਼ਿਮੀਂਦਾਰਾਂ ਨੂੰ, ਉਹਦੇ ਬਾਅਦ ਟਿਊਬਵੈੱਲਾਂ ਦੇ ਕਨੈਕਸ਼ਨ, ਮੈਂ ਕਹਿੰਦਾ ਵੀ ਹਜ਼ਾਰਾਂ ਹੀ ਕਨੈਕਸ਼ਨ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੇ ਆ। ਉਹ ਤੋਂ ਬਾਅਦ ਤੁਸੀਂ ਕਿਸੇ ਵੀ ਗੱਲ ਕਰ ਲਓ, ਤੁਸੀਂ ਕਿਸੇ ਪਿੰਡ ਚਲੇ ਜਾਓ, ਸ਼ਹਿਰ ਚਲੇ ਜਾਓ, ਜੋ ਡਿਵੈਲਪਮੈਂਟ ਸ਼੍ਰੋਮਣੀ ਅਕਾਲੀ ਦਲ ਦੇ ਰਾਜ 'ਚ ਹੋਈ, ਇਹ ਤਾਂ ਇੱਕ ਅਸੀਂ ਜਿਹੜਾ ਇਹਨਾਂ ਦੀਆਂ ਨਵੇਂ ਨਵੇਂ ਮੋਬਾਈਲ ਆਏ ਸੀਗੇ, ਨਵੀਂ ਨਵੀਂ ਇਹਨਾਂ ਦੀਆਂ ਇਹ ਸੀਗਾ ਵੀ ਲੋਕ ਸਾਡੇ ਉਸ ਸਮੇਂ ਮੋਬਾਈਲਾਂ ਤੇ ਬੜੇ ਉਤਾਵਲੇ ਸੀਗੇ, ਤੇ ਇਹਨਾਂ ਨੇ ਜਿਹੜੀਆਂ ਝੂਠੀ ਝੂਠੀਆਂ ਗੱਲਾਂ, ਪਹਿਲਾਂ ਪ੍ਰਸ਼ਾਂਤ ਕਿਸ਼ੋਰ ਜੀ ਟੀਮ ਹੈਰ ਹੋ ਗਈ, ਕਾਂਗਰਸ ਦੀ ਸਰਕਾਰ ਆ ਗਈ, ਉਹਨਾਂ ਨੇ ਹਰ ਘਰ ਨੌਕਰੀ ਦੇਤੀ, ਕਦੇ ਕੁਛ ਕਹਿਤਾ, ਉਹ ਤੋਂ ਬਾਅਦ ਇਹ ਉਹਨਾਂ ਦੇ ਵੀ ਫੁੱਫੜ ਨਿਕਲੇ ਝੂਠ ਦੇ, ਠੀਕ ਹੈ ਨਾ, ਇਹਨਾਂ ਨੇ ਉਹਨਾਂ ਤੋਂ ਵੀ ਵੱਧ ਝੂਠ ਬੋਲਿਆ। ਸੋ ਉਹ ਜਿਹੜੇ ਝੂਠ ਦੇ ਜਿਹੜੇ ਮਹਿਲ ਸੀਗੇ, ਉਹ ਤੁਹਾਡੇ ਸਾਹਮਣੇ ਹੀ ਰੇਤ ਦੇ ਮਹਿਲ ਸੀਗੇ, ਇਹ ਢਹਿਣੇ ਹੀ ਢਹਿਣੇ ਆ, ਕਿਉਂਕਿ ਇੱਕ ਪਾਰਟੀ ਇੱਕ ਸੋਚ ਹੁੰਦੀ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਹੈ, ਸ਼੍ਰੋਮਣੀ ਅਕਾਲੀ ਦਲ ਇੱਕ ਪਾਰਟੀ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਪਰਿਵਾਰ ਹੈ, ਇੱਕ ਪਾਰਟੀ ਨਹੀਂ ਹੈ, ਠੀਕ ਹੈ ਨਾ। ਉਸ ਕਰਕੇ ਇਹ ਹੈ ਵੀ ਦੇਖੋ, ਦੇਰ ਹੈ ਅੰਧੇਰ ਨਹੀਂ, ਠੀਕ ਹੈ। ਹੁਣ ਲੋਕਾਂ ਦੇ ਸਾਹਮਣੇ ਸੱਚ ਆ ਗਿਆ, ਸਾਰਿਆਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਪ੍ਰਤੀ ਕਿਹਦਾ ਵਿਜ਼ਨ ਕਲੀਅਰ ਹੈ, ਪੰਜਾਬ ਦੇ ਪ੍ਰਤੀ ਕੌਣ ਵਫਾਦਾਰ ਹੈ, ਪੰਜਾਬੀਆਂ ਦਾ ਪੁੱਤ ਕੌਣ ਹੈ, ਪੰਜਾਬੀਆਂ ਦੀ ਅਗਵਾਈ ਕੌਣ ਕਰ ਸਕਦਾ। ਉਹ ਸਾਰਾ ਕੁਝ ਅੱਜ ਇੱਕੋ ਇੱਕ ਗੱਲ ਰਹਿ ਗਈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪੰਜਾਬ ਦੇ ਰਾਜ 'ਚ, ਸ਼੍ਰੋਮਣੀ ਅਕਾਲੀ ਦਲ ਦੇ ਰਾਜ 'ਚ ਪੰਜਾਬ ਸੁਰੱਖਿਅਤ ਰਹਿ ਸਕਦਾ। ਸੋ ਉਹ ਅੱਜ ਤੁਹਾਡੇ ਸਾਹਮਣੇ ਹੈ।
ਤੁਹਾਨੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਹੁਣ ਸਰਕਾਰਾਂ ਦੀ ਗੱਲ ਕਰ ਰਹੇ ਆਪਾਂ, ਅਕਾਲੀ ਦਲ ਦਾ ਜਿਹੜਾ ਦੋ ਫਾੜ ਹੋਇਆ ਅਕਾਲੀ ਦਲ, ਭਾਵੇਂ ਨਵਾਂ ਅਕਾਲੀ ਦਲ ਬਣਿਆ, ਅੰਮ੍ਰਿਤਪਾਲ ਵਾਲਾ ਅਕਾਲੀ ਦਲ ਬਣ ਗਿਆ, ਬੀਜੇਪੀ ਦੇ ਗੱਠਜੋੜ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਮੁਤਾਬਿਕ ਕੀ ਲੱਗਦਾ ਕਿ 27 ਤੋਂ ਪਹਿਲਾਂ ਗੱਠਜੋੜ ਹੋਣਾ ਚਾਹੀਦਾ? ਜੇ ਗੱਠਜੋੜ ਨਹੀਂ ਹੁੰਦਾ, ਪੰਥਕ ਏਕਤਾ ਹੋਣੀ ਚਾਹੀਦੀ ਹੈ, ਜੋ ਕੁਝ ਜਿਸ ਤਰ੍ਹਾਂ ਮਨਪ੍ਰੀਤ ਸਿੰਘ ਇਯਾਲੀ ਹੋਰਾਂ ਦਾ ਬਿਆਨ ਪਿਛਲੇ ਦਿਨਾਂ ਦੇ ਵਿੱਚ ਆਏ ਸੀ, ਕਿਤੇ ਨਾ ਕਿਤੇ ਹਲਚਲ ਨਵੇਂ ਅਕਾਲੀ ਦਲ ਦੇ ਵਿੱਚ ਵੀ ਕਿਤੇ ਨਾ ਕਿਤੇ ਉਹ ਚੀਜ਼ ਨਹੀਂ ਹੈਗੀ ਜੋ ਪਹਿਲਾਂ ਸੀ, ਉਹਦੇ ਵਿੱਚ ਵੀ ਮਤਲਬ ਕਹਿ ਲਈਏ ਆਪਾਂ ਬਾਗੀਪਣ ਕਹਿ ਲਈਏ, ਕਿਤੇ ਨਾ ਕਿਤੇ ਅੰਦਰ ਖਾਤੇ ਬਹੁਤ ਕੁਝ ਚੱਲ ਰਿਹਾ। ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਭਲੇ ਦੇ ਲਈ ਇਕੱਠੇ ਹੋਣਾ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਨਹੀਂ?
ਦੇਖੋ, ਸਭ ਤੋਂ ਵੱਡੀ ਗੱਲ ਹੈ ਵੀ ਪੰਜਾਬ ਦੀ ਜਿਹੜੇ ਪੰਥਕ ਏਕਤਾ ਦੀ ਤੁਸੀਂ ਗੱਲ ਕਰ ਰਹੇ ਹੋ, ਹੋਣੀ ਚਾਹੀਦੀ ਹੈ। ਉਹ ਨਿੱਜੀ ਮੁਫਾਜ਼ਾਂ ਦੇ ਵਿੱਚ ਨਹੀਂ ਰਹਿਣੀ ਚਾਹੀਦੀ, ਉਹ ਇੱਕ ਪੰਜਾਬ ਦੇ ਭਲੇ ਲਈ ਹੋਣੀ ਚਾਹੀਦੀ ਹੈ, ਠੀਕ ਹੈ। ਜਿਹੜੇ ਲੀਡਰਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਸੱਤਾ ਦਾ ਨਿੱਘ ਮਾਣਿਆ, MLA ਰਹੇ, MP ਰਹੇ, ਬੇਟਾ MLA ਰਿਹਾ, ਕੋਈ ਵਜ਼ੀਰ ਰਿਹਾ, ਹਾਂਜੀ, ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਰਿਹਾ, ਹਨਾ, ਉਹ ਫਿਰ ਜਾ ਕੇ ਦਿੱਲੀ ਦੇ ਨਾਲ ਯਾਰੀ ਲਾ ਕੇ ਗੱਲਾਂ ਕਰਨ ਪੰਥਕ ਏਕਤਾ ਦੀਆਂ, ਇਹ ਸ਼ੋਭਾ ਨਹੀਂ ਦਿੰਦੀਆਂ, ਠੀਕ ਹੈ ਨਾ। ਹਾਂ, ਜੇ ਤੁਹਾਡੇ ਮਨ ਸਾਫ਼ ਹੈ ਤਾਂ ਉਹ ਪੰਜਾਬ ਦੇ ਵਿੱਚ ਬੈਠੋ, ਪੰਜਾਬ ਦੀ ਗੱਲ ਕਰੋ ਤੇ ਪੰਜਾਬੀਅਤ ਦੀ ਗੱਲ ਕਰੋ। ਦੇਖੋ, ਅੱਜ ਬਿਲਕੁਲ ਕਲੀਅਰ ਹੋ ਗਿਆ ਤੁਹਾਡੇ ਸਾਹਮਣੇ, ਸਾਰਿਆਂ ਦੇ ਇੰਟਰਵਿਊ ਆ ਲਈਆਂ। ਜੇ ਮੁੱਦਿਆਂ ਤੇ ਖੜਿਆ ਅਕਾਲੀ ਦਲ, ਜੇ ਮੁੱਦਿਆਂ ਤੇ ਸਾਡੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਖੜੇ ਹੈ, ਤਾਂ ਸਾਨੂੰ ਪੰਜਾਬ ਪਹਿਲਾਂ, ਪੰਜਾਬ ਦੇ ਨਾਲ ਉਹਨਾਂ ਨੇ ਕਿਹਾ ਕੋਈ ਕੰਪਰੋਮਾਈਜ਼ ਨਹੀਂ ਹੋਊਗਾ। ਪੰਜਾਬ ਸਾਨੂੰ ਪਹਿਲਾਂ ਹੈ, ਪੰਜਾਬ ਦੇ ਮੁੱਦੇ ਸਾਨੂੰ ਪਹਿਲਾਂ ਹੈ, ਠੀਕ ਹੈ ਨਾ। ਜੇ ਦੇਖੋ ਸਮਝੌਤੇ ਹੁੰਦੇ ਆ, ਸਮਝੌਤੇ ਮੁੱਦਿਆਂ ਦੇ ਆਧਾਰਿਤ ਹੋਣਗੇ ਜਾਂ ਕੋਈ ਪਾਰਟੀ ਨਿੱਜ ਨੂੰ ਆਪਣੇ ਨੂੰ ਛੱਡ ਕੇ ਪੰਜਾਬ ਦੇ ਭਲੇ ਬਾਰੇ ਸੋਚੇਗੀ ਤਾਂ ਸੋਚਿਆ ਜਾ ਸਕਦਾ। ਨਹੀਂ ਇਹ ਮਤ ਸੋਚਣ ਹੋ ਕਿ ਸਾਡੀਆਂ ਬਾਹਾਂ ਆਕੜੀਆਂ ਹੋਈਆਂ, ਬਿਲਕੁਲ ਨਹੀਂ। ਸ਼੍ਰੋਮਣੀ ਅਕਾਲੀ ਦਲ ਦਿਨ ਪ੍ਰਤੀ ਦਿਨ ਤਕੜਾ ਹੋ ਰਿਹਾ। ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ ਔਰ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ, ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ। ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਨਾ ਦਬਾਇਆ ਜਾ ਸਕਦਾ, ਨਾ ਸ਼੍ਰੋਮਣੀ ਅਕਾਲੀ ਦਲ ਦਬੇਗਾ। ਔਰ ਸ਼੍ਰੋਮਣੀ ਅਕਾਲੀ ਦਲ ਇਹ ਲੜਾਈ 2027 ਦੀ, ਕਿਉਂਕਿ ਇਹ ਸ਼੍ਰੋਮਣੀ ਅਕਾਲੀ ਦਲ ਕੋਈ ਰਾਜ ਭਾਗ ਕਰਨ ਲਈ ਨਹੀਂ ਆਇਆ ਸੀਗਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਭਲੇ ਲਈ, ਪੰਥ ਲਈ, ਪੰਜਾਬ ਦੇ ਲਈ ਲੜਾਈ ਲੜਨ ਦੇ ਲਈ ਆਇਆ ਸੀਗਾ ਇੱਕ। ਸੋ ਇਹ ਲੜਾਈ ਨਿਰੰਤਰ ਜਾਰੀ ਹੈ। ਸਰਕਾਰ ਸਾਨੂੰ ਬਾਅਦ ਚ ਹੈ, ਪਹਿਲਾਂ ਪੰਜਾਬ ਦੇ ਮੁੱਦੇ ਹੈ।
ਜਿਸ ਤਰ੍ਹਾਂ ਤੁਸੀਂ ਆਪਾਂ ਗੱਲ ਕੀਤੀ ਸੀ ਨਸ਼ੇ ਨੂੰ ਲੈ ਕੇ, ਕੀ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਮਨਾ ਪਾਓਗੇ ਵੀ ਰਵਾਇਤੀ ਨਸ਼ੇ ਨੂੰ ਲੈ ਕੇ ਆਪਾਂ ਵੀ ਇਹ ਪੰਜਾਬ ਦੇ ਵਿੱਚ ਜਦੋਂ ਸਰਕਾਰ ਬਣਦੀ ਹੈ ਤਾਂ ਇਹ ਆਪਾਂ ਖੋਲ੍ਹ ਦਈਏ? ਸੁਖਬੀਰ ਸਿੰਘ ਬਾਦਲ ਇਹਦੇ ਤੇ ਪ੍ਰਤੀ ਹਾਮੀ ਭਰ ਦੇਣਗੇ ਕਿ ਨਹੀਂ?
ਦੇਖੋ, ਇਹ ਜਿਹੜੀ ਤੁਸੀਂ ਗੱਲ ਕਰੀ ਹੈ, ਇਹ ਗੱਲ ਮੇਰੀ ਅੱਜ ਨਿੱਜੀ ਰਾਏ ਹੈ। ਇਹ ਰਾਏ ਤੁਸੀਂ ਇਹ ਦੱਸੋ, ਤੁਸੀਂ ਪੱਤਰਕਾਰ ਹੋ, ਤੁਹਾਡੀ ਵੀ ਰਾਏ ਹੈਗੀ ਕਿ ਨਹੀਂ? ਸੱਚ ਬੋਲਿਓ।
ਬਿਲਕੁਲ, ਦੇਖੋ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦਾ ਘਾਣ ਹੋ ਰਿਹਾ ਨਾ, ਡਰੱਗ ਵਾਲੇ ਨਸ਼ੇ ਆ ਗਏ, ਉਹ ਕਿਤੇ ਨਾ ਕਿਤੇ ਜਿਹਨੇ ਡਰੱਗ ਲੈ ਲਈ ਇੱਕ ਵਾਰੀ, ਉਹਦੀ ਬੁਨਿਆਦ ਕੁਝ ਸਾਲ ਦੀ ਹੈ ਸਰੀਰ ਦੀ ਉਸਦੀ। ਇਹ ਕਿਤੇ ਨਾ ਕਿਤੇ ਇਹਦੇ ਜੜ੍ਹਾਂ ਦੇ ਵਿੱਚ ਖਤਮ ਹੋਣ ਵਾਸਤੇ ਕੋਈ ਵੱਖਰਾ ਜਾਂ ਢੁਕਵਾਂ ਤਰੀਕਾ ਕੱਢਣਾ ਜ਼ਰੂਰ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਅਗਰ ਆਪਾਂ ਰਿਪੋਰਟਾਂ ਦੇਖੀਏ, ਕਿੰਨੇ ਨੌਜਵਾਨ, ਕਿੰਨੇ ਪਰਿਵਾਰ ਜਿਹੜੇ ਉੱਜੜ ਗਏ, ਜਿਹੜੇ ਪਰਿਵਾਰ ਬਰਬਾਦ ਹੋ ਗਏ ਨਸ਼ੇ ਕਰਕੇ, ਜਾਂ ਫਿਰ ਜੋ ਅੱਜ ਹਾਲਾਤ ਉਹਨਾਂ ਦੇ ਹੈ ਨੇ, ਅਰਸ਼ ਤੋਂ ਫਰਸ਼ ਤੇ ਆ ਕੇ ਡਿੱਗ ਗਏ, ਜ਼ਮੀਨਾਂ ਵੇਚਤੀ, ਕਿੰਨਾ ਕੁਝ ਆਪਾਂ ਸਭ ਦੇ ਘਟਨਾਵਾਂ ਸਾਹਮਣੇ ਆਪਾਂ ਦੇਖ ਹੀ ਰਹੇ ਹਾਂ। ਇਹਦੇ ਵਾਸਤੇ ਇਹ ਜ਼ਰੂਰੀ ਹੈ ਵੀ ਨਸ਼ੇ ਦਾ ਅਸਲ ਦੇ ਵਿੱਚ ਸਿਆਸਤ ਤੋਂ ਪਾਸੇ ਹਟ ਕੇ ਹੱਲ ਹੈ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ।
ਬਿਲਕੁਲ ਹੱਲ ਹੋਣਾ ਚਾਹੀਦਾ। ਇਹ ਅਸੀਂ ਦੇਖੋ ਵਿਦਇਨ ਪਾਰਟੀ ਵੀ ਗੱਲ ਕਰਾਂਗੇ ਇਹਦੇ ਵੀ। ਇਹ ਮੈਂ ਆਪਣੀ ਰਾਏ ਨਹੀਂ ਦੇ ਰਿਹਾ, ਮੈਂ ਤੁਹਾਨੂੰ ਜੋ ਸਾਨੂੰ ਫੀਡਬੈਕ ਆ ਰਹੀ ਹੈ, ਜੋ ਸਾਨੂੰ ਲੋਕ ਕਹਿ ਰਹੇ ਹੈ ਵੀ ਤੁਸੀਂ ਇਹ ਸੁਝਾਅ ਪਾਰਟੀ 'ਚ ਰੱਖੋ ਜੀ, ਤੁਸੀਂ ਇਹ ਗੱਲ ਕਰੋ ਜੀ, ਉਹ ਲੋਕਾਂ ਦੀ ਗੱਲ ਕਰ ਰਿਹਾ ਮੈਂ ਵੀ ਹਾਂ ਲੋਕ ਅੱਜ ਚਾਹ ਰਹੇ ਹੈ, ਲੋਕ ਚਾਹ ਰਹੇ ਹੈ ਵੀ ਯਾਰ ਵੀ ਸਾਡਾ ਇਹ ਚਿੱਟੇ ਤੋਂ ਖਹਿੜਾ ਛੁੱਟੇ, ਸਾਡਾ ਸਿੰਥੈਟਿਕ ਨਸ਼ਿਆਂ ਤੋਂ ਖਹਿੜਾ ਛੁੱਟੇ, ਸਾਡਾ ਜਿਹੜੀ ਮੈਡੀਸਨ ਹੈ, ਜਿਹੜੀ ਅੰਗਰੇਜ਼ੀ ਦਵਾਈ ਉਹ ਤੋਂ ਖਹਿੜਾ ਛੁੱਟੇ। ਸੋ ਇਹਨਾਂ ਸਾਰਿਆਂ ਦੇ ਇੱਕੇ ਗੁਰਮੰਤਰ ਹੈ, ਉਹ ਹੈਗਾ ਵੀ ਜਿਹੜਾ ਵੀ ਸਾਰਾ ਕੁਝ ਇੱਕ ਉਹਦੇ 'ਚ ਇਕੱਠਾ ਕਰ ਸਕਦਾ ਕਿ ਜਿਹੜੇ ਰਵਾਇਤੀ ਜਿਹੜੇ ਸਾਡੇ ਪੰਜਾਬ 'ਚ ਇਹ ਹੈ ਵੀ ਕਾਰਡ ਬਣ ਜਾਣ। ਅਸੀਂ ਇਹ ਨਹੀਂ ਕਹਿੰਦੇ ਵੀ ਇਹਨੂੰ ਉਹ ਕਰ ਦਿਓ, ਜਿਹੜੇ ਇਸ ਦੇ ਆਦੀ ਹੋ ਚੁੱਕੇ ਹੈ ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਇਹਨੂੰ ਕਿਸ ਰੂਪ 'ਚ ਇਹਨਾਂ ਨੂੰ ਠੀਕ ਕਰਨਾ, ਉਹਦੇ ਲਈ ਦੇਖੋ ਜ਼ਰੂਰ ਧਿਆਨ ਦੇਣਾ ਪਊਗਾ। ਤਾਂ ਜੇ ਹੁਣ ਆਪਾਂ ਉਹੀ ਕਹੀ ਜਾਈਏ ਵੀ ਕੈਂਪ ਲਾ ਕੇ ਜਾਂ ਡੀ ਐਡਿਕਸ਼ਨ ਸੈਂਟਰਾਂ 'ਚ ਦਾਖਲ ਕਰਾ ਕੇ ਇਹਦਾ ਹੱਲ ਨਹੀਂ ਹੋਣਾ। ਇਹਦਾ ਹੱਲ ਇਹੀ ਹੈ ਕਿ ਸੌਖਾ ਸਰਲ ਤਰੀਕੇ ਨਾਲ ਅਗਲੇ ਨੂੰ ਦਵਾਈ ਰੂਪੀ ਉਹ ਸਮਾਨ ਮਿਲੇ, ਕਿਉਂਕਿ ਅੱਜ ਤਾਂ ਇਹ ਲਾਓ ਵੀ ਤੁਸੀਂ ਬਲੈਕ ਹੀ ਬਹੁਤ ਹੋ ਰਹੀ ਹੈ। ਅੱਜ ਤੁਸੀਂ ਉਹ ਨਸ਼ੇ 'ਚ ਵੀ ਸਿੰਥੈਟਿਕ ਵੀ ਮਿਕਸ ਹੋ ਕੇ ਆ ਰਿਹਾ ਜਿਹੜਾ ਜਿੱਦਾਂ ਉਹਨਾਂ ਨੂੰ ਇੱਥੇ ਸਾਡੇ ਇਲਾਕੇ ਵਾਲੇ ਦੱਸਦੇ ਆ, ਹੈਂ, ਠੀਕ ਹੈ ਨਾ। ਸੋ ਇਸ ਕਰਕੇ ਮੇਰੀ ਗੱਲ ਨਾਲ ਮੇਰੀ ਇਹ ਜਿਹੜੀ ਰਾਏ ਹੈ, ਇਹ ਲੋਕਾਂ ਦੀ ਰਾਏ ਹੈ। ਜਿਹੜੀ ਲੋਕਾਂ ਦੀ ਰਾਏ ਹੁੰਦੀ ਹੈ, ਉਹ ਸੁਣਨੀ ਵੀ ਚਾਹੀਦੀ ਹੈ, ਉਹਦਾ ਵਿਚਾਰ ਵੀ ਕਰਨਾ ਚਾਹੀਦਾ।
ਬਿਲਕੁਲ, ਦੇਖੋ, ਜਿਹੜੇ ਦੂਜੇ ਲੀਡਰ ਨੇ, ਰਾਜਾ ਵੜਿੰਗ ਦੀ ਗੱਲ ਕਰ ਲਈਏ, ਧਰਮਵੀਰ ਗਾਂਧੀ ਹੋਰਾਂ ਦੀ ਗੱਲ ਕਰ ਲਈਏ, ਪਠਾਨ ਮਾਜਰਾ ਹੋਰਾਂ ਦੀ ਗੱਲ ਕਰ ਲਈਏ, ਕਈ ਸਾਰੇ ਲੀਡਰ ਇਸ ਮੁੱਦੇ ਤੇ ਪਹਿਲਾਂ ਬੋਲ ਚੁੱਕੇ ਨੇ। ਅਖੀਰ ਦੇ ਵਿੱਚ ਤੁਸੀਂ ਆਪਣੇ ਮੋਹਾਲੀ ਜਿਹੜੇ ਹਲਕੇ ਦੇ ਵਰਕਰ ਨੇ, ਵੋਟਰ ਨੇ, ਉਹਨਾਂ ਨੂੰ ਕੀ ਕੁਝ ਕਹਿਣਾ ਚਾਹੋ?
ਦੇਖੋ, ਮੇਰੀ ਤਾਂ ਇਹੀ ਬੇਨਤੀ ਹੈ ਕਿ ਜੋ ਅਸੀਂ ਕੰਮ ਕਰੇ ਹਾਂ, ਉਹ ਕੰਮਾਂ ਨੂੰ ਲੈ ਕੇ ਅਸੀਂ ਲੋਕਾਂ 'ਚ ਜਾਵਾਂਗੇ ਤੇ ਆਪਣੀ ਕਾਰਗੁਜ਼ਾਰੀ ਦੇ ਆਧਾਰ ਤੇ ਆਉਣ ਵਾਲੇ ਸਮੇਂ 'ਚ ਵੋਟਾਂ ਮੰਗਾਂਗੇ। ਜੇ ਸਾਡੇ ਨੇੜੇ ਤੇੜੇ ਵੀ ਦੂਜੇ ਖੜਦੇ ਹੋਏ ਤਾਂ ਮੈਂ ਲੋਕਾਂ ਨੂੰ ਇਹ ਜ਼ਰੂਰ ਕਹੂੰਗਾ ਕਿ ਯਾਰ ਫਿਰ ਮੈਰਿਟ ਤੇ ਫੈਸਲਾ ਜ਼ਰੂਰ ਕਰਿਓ, ਮੈਰਿਟ ਤੇ ਫੈਸਲਾ ਕਰਿਓ, ਕਿਹਨੇ ਕੀ ਕੀਤਾ ਮੋਹਾਲੀ ਲਈ, ਕਿਹਨੇ ਪੰਜਾਬ ਲਈ ਕੀਤਾ, ਉਹ ਸਾਰਾ ਕੁਝ, ਕਿਉਂਕਿ ਜੋ ਕੁਝ ਹੋਇਆ ਉਹ ਲੋਕਾਂ ਨੂੰ ਸਾਰਾ ਪਤਾ ਵੀ ਕਿਹਨੇ ਕੀ ਦੇਣਾ ਇਸ ਇਲਾਕੇ ਨੂੰ ਸ਼੍ਰੋਮਣੀ ਅਕਾਲੀ ਦਲ ਦੀ। ਸੋ ਉਹ ਮੁੱਦਿਆਂ ਨੂੰ ਅਸੀਂ ਲੈ ਕੇ ਜਾਵਾਂਗੇ ਔਰ ਮੈਂ ਆਸ ਤੇ ਉਮੀਦ ਕਰਦਾ ਕਿ ਸਾਡੇ ਇਸ ਪੁਆਧ ਦੇ ਲੋਕ, ਮੈਂ ਤਾਂ ਕਹੂੰਗਾ, ਤੇ ਕਿਉਂਕਿ ਸ਼ਹਿਰ 'ਚ ਤਾਂ ਹੁਣ ਸਾਡੇ ਵੱਖ-ਵੱਖ ਸਾਡੇ ਉਹਦੇ 'ਚੋਂ ਆ ਗਏ, ਕਿਉਂਕਿ ਸ਼ਹਿਰ ਤਾਂ ਚੰਗਾ ਬਿਲਡਰ, ਚੰਗਾ ਬਿਊਰੋਕਰੇਟਸ, ਚੰਗਾ ਜਿਹੜੇ ਬੰਦੇ ਆ ਉਹ ਬਾਹਰਲੀਆਂ ਸਟੇਟਾਂ ਤੋਂ ਵੀ ਆ ਗਏ ਇੱਥੇ, ਠੀਕ ਹੈ ਨਾ। ਉਹ ਵੀ ਇਸ ਗੱਲ ਦੀ ਤਾਈਦ ਕਰਨਗੇ ਕਿ ਹਾਂ ਵਾਕਈ ਜੇ ਕੋਈ ਕਿਸੇ ਰਾਜ 'ਚ ਡਿਵੈਲਪਮੈਂਟ ਹੋਈ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੌਰਾਨ ਹੋਈ ਹੈ। ਉਹਨਾਂ ਕੋਲ ਅਸੀਂ ਆਪਣੀ ਬੇਨਤੀਆਂ ਲੈ ਕੇ ਜਾਵਾਂਗੇ। ਤਾਂ ਮੈਨੂੰ ਪੂਰਨ ਉਮੀਦ ਹੈ ਕਿ 2027 'ਚ ਸ਼੍ਰੋਮਣੀ ਅਕਾਲੀ ਦਲ ਇਸ ਸੀਟ ਤੋਂ ਵੀ ਔਰ ਪੰਜਾਬ ਤੋਂ ਵੀ ਵੱਡੇ ਪੱਧਰ ਤੇ ਜਿੱਤ ਕੇ ਪੰਜਾਬ 'ਚ ਸਰਕਾਰ ਬਣਾਏਗਾ।
ਬਹੁਤ ਧੰਨਵਾਦ।
ਧੰਨਵਾਦ।
ਸੋ ਹੁਣ ਵੇਖਣਾ ਬੇਹੱਦ ਖਾਸ ਇਹੀ ਰਹੇਗਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਨਸ਼ੇ ਦੇ ਉੱਤੇ ਗੱਲਬਾਤ ਕੀਤੀ ਜਾਂ ਫਿਰ ਪੰਜਾਬ ਦੇ ਕਾਨੂੰਨੀ ਸਥਿਤੀ ਨੂੰ ਲੈ ਕੇ ਜੋ ਅਮਨ ਸ਼ਾਂਤੀ ਨੂੰ ਲੈ ਕੇ ਗੱਲਬਾਤ ਕੀਤੀ ਹੈ, ਜਿਹੜਾ ਮਾਹੌਲ ਪੰਜਾਬ ਦੇ ਵਿੱਚ ਮੌਜੂਦਾ ਸਮੇਂ ਬਣ ਚੁੱਕਿਆ, ਇਸ ਬਾਬਤ ਵੀ ਲਗਾਤਾਰ ਗੱਲਬਾਤ ਤੁਹਾਨੂੰ ਹੋਰ ਵੀਡੀਓ ਦੇ ਵਿੱਚ ਵੀ ਦਿੰਦੇ ਰਹਾਂਗੇ। ਸੋ ਤੁਸੀਂ ਜੁੜੋ Puadh TV Punjab ਦੇ ਨਾਲ। ਧੰਨਵਾਦ।